ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਿਯੰਕਾ, ਤੁਸੀਂ Daily Post Punjabi. 2025 ਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਬਹੁਤ ਕੁਝ ਸੋਚਿਆ ਹੋਣਾ, ਪਰ ਜੇਕਰ ਤੁਸੀਂ ਗੱਡੀ ਲੈਣ ਦਾ ਸੋਚ ਰਹੇ ਹੋ, ਤੁਸੀਂ UPI ਤੋਂ ਪੇਮੈਂਟ ਕਰਦੇ ਹੋ, ਜਾਂ ਫਿਰ ਤੁਸੀਂ ਇਹ ਸੋਚ ਰਹੇ ਹੋ ਕਿ ਹੁਣ ਮੈਂ ਆਪਣਾ ਫੋਨ ਚੇਂਜ ਕਰ ਲਵਾਂ ਜਾਂ ਫਿਰ ਨਹੀਂ, ਤਾਂ ਦੱਸ ਦਈਏ ਕਿ 13 ਵੱਡੇ ਬਦਲਾਵ ਦੇ ਨਾਲ 2025 ਨੇ ਐਂਟਰੀ ਮਾਰੀ ਹੈ। ਇੱਕ ਇੱਕ ਕਰਕੇ ਤੁਹਾਨੂੰ ਇਹ ਸਾਰੇ ਬਦਲਾਵ ਦੱਸਾਂਗੇ। ਦਰਅਸਲ 2025 ਨੂੰ ਲੈ ਕੇ ਹਰ ਕੋਈ ਵਿਅਕਤੀ ਖੁਦ ਨੂੰ ਅਪਡੇਟ ਕਰਨ ਦਾ ਸੋਚ ਰਿਹਾ ਹੈ ਤੇ ਇਸ ਦੇ ਲਈ ਬੇਹੱਦ ਜ਼ਰੂਰੀ ਹੈ ਕਿ ਤੁਸੀਂ ਆਪਣਾ ਮੋਬਾਈਲ ਫੋਨ ਵੀ ਅਪਡੇਟ ਕਰ ਲਓ, ਕਿਉਂਕਿ ਤੁਹਾਡਾ WhatsApp ਨਹੀਂ ਚੱਲਣਾ। ਤੇ ਜੇਕਰ ਤੁਸੀਂ ਗੱਡੀ ਜਾਂ ਫਿਰ ਹੋਰ ਵਾਹਨ ਕੋਈ ਖਰੀਦਣਾ ਚਾਹੁੰਦੇ ਹੋ ਤਾਂ ਉਹ ਵੀ ਇਸ ਸਾਲ ਮਹਿੰਗੇ ਹੋਣ ਵਾਲੇ ਨੇ। ਇਸ ਦੇ ਨਾਲ ਨਾਲ ਪੈਨਸ਼ਨ ਕਰਤਾਵਾਂ ਨੂੰ ਰਾਹਤ ਹੈ, ਜਿਹੜੇ ਪੈਨਸ਼ਨਰ ਨੇ ਉਹਨਾਂ ਨੂੰ ਹੁਣ ਕਿਸੇ ਵੀ ਬੈਂਕ ਤੋਂ ਪੈਨਸ਼ਨ ਮਿਲ ਜਾਏਗੀ। ਆਓ ਤੁਹਾਨੂੰ 2025 ਦੇ ਵਿੱਚ ਹੋਣ ਵਾਲੇ 13 ਵੱਡੇ ਬਦਲਾਵਾਂ ਦੇ ਬਾਰੇ ਚ ਦੱਸਦੇ ਹਾਂ।
ਸਾਲ 2025 ਦੇ ਲਈ ਬਹੁਤੇ ਲੋਕਾਂ ਨੇ ਬਹੁਤ ਸਾਰੇ ਸੁਪਨੇ ਸਜਾਏ ਹੋਣਗੇ, ਪਰ ਦੱਸ ਦਈਏ ਕਿ ਹੁਣ ਸਾਲ 2025 13 ਵੱਡੇ ਬਦਲਾਵਾਂ ਦੇ ਨਾਲ ਐਂਟਰ ਹੋ ਚੁੱਕਿਆ ਹੈ। ਪਹਿਲਾ ਬਦਲਾਅ, ਜੇਕਰ ਤੁਸੀਂ UPI ਭੁਗਤਾਨ ਕਰਦੇ ਹੋ ਤਾਂ UPI ਭੁਗਤਾਨ ਸੀਮਾ ਹੁਣ ਦੁੱਗਣੀ ਕੀਤੀ ਗਈ ਹੈ। ਫੀਚਰ ਫੋਨ ਤੋਂ UPI ਦੀ ਵਰਤੋਂ ਕਰ ਰਹੇ ਲੋਕ 1 ਜਨਵਰੀ ਤੋਂ 10,000 ਤੱਕ ਆਨਲਾਈਨ ਦਾ ਭੁਗਤਾਨ ਕਰ ਸਕਣਗੇ। ਪਹਿਲਾਂ ਸਿਰਫ ਤੇ ਸਿਰਫ ਭੁਗਤਾਨ ਸੀਮਾ 5000 ਰੁਪਏ ਸੀ। ਦੂਸਰਾ ਵੱਡਾ ਬਦਲਾਅ, ਕਿਸੇ ਵੀ ਬੈਂਕ ਤੋਂ ਪੈਨਸ਼ਨ ਕਢਵਾ ਸਕਦੇ ਹੋ। ਪੈਨਸ਼ਨਰ 1 ਜਨਵਰੀ ਤੋਂ ਦੇਸ਼ ਦੇ ਕਿਸੇ ਵੀ ਬੈਂਕ ਤੋਂ ਪੈਨਸ਼ਨ ਕਢਵਾ ਸਕਣਗੇ। ਇਸ ਦੇ ਲਈ ਕਿਸੇ ਵਾਧੂ ਤਸਦੀਕ ਦੀ ਲੋੜ ਨਹੀਂ ਹੋਵੇਗੀ। ਪਹਿਲਾਂ ਅਜਿਹਾ ਹੁੰਦਾ ਸੀ ਕਿ ਜਿਹੜੇ ਬੈਂਕ ਅਤੇ ਸ਼ਾਖਾ ਦੇ ਵਿੱਚ ਖਾਤਾ ਹੈ, ਸਿਰਫ ਉੱਥੋਂ ਹੀ ਪੈਨਸ਼ਨ ਨਿਕਲ ਸਕਦੀ ਸੀ। ਤੀਸਰਾ ਵੱਡਾ ਬਦਲਾਅ, 1 ਜਨਵਰੀ ਤੋਂ ਕਿਸਾਨਾਂ ਨੂੰ 2 ਲੱਖ ਰੁਪਏ ਤੱਕ ਦਾ ਬਿਨਾਂ ਗਰੰਟੀ ਤੋਂ ਕਰਜ਼ਾ ਮਿਲੇਗਾ। RBI governor ਨੇ ਦਸੰਬਰ ਦੇ ਵਿੱਚ ਇਸ ਦਾ ਐਲਾਨ ਕੀਤਾ ਸੀ। ਪਹਿਲਾਂ ਇਸ ਦੀ ਸੀਮਾ 1.6 ਲੱਖ ਸੀ। ਚੌਥਾ ਬਦਲਾਅ, ਕਾਲਿੰਗ ਦੇ ਲਈ ਵੱਖਰਾ ਚਾਰਜ। ਦੂਰਸੰਚਾਰ ਕੰਪਨੀਆਂ ਨੂੰ ਵੌਇਸ ਪਲੱਸ SMS pack ਵਿਕਲਪ ਦੇਣਾ ਹੋਵੇਗਾ। ਜਿਹੜਾ ਉਪਭੋਗਤਾ ਡੇਟਾ ਨਹੀਂ ਚਾਹੁੰਦਾ, ਉਹਨਾਂ ਦੇ ਲਈ ਨਵਾਂ ਪੈਕ ਸਸਤਾ ਹੋਏਗਾ। ਪਹਿਲਾਂ ਕੀ ਹੁੰਦਾ ਸੀ, ਜੋ ਲੋਕ ਕਾਲਿੰਗ ਦੇ ਲਈ ਫੋਨ ਦੀ ਵਰਤੋਂ ਕਰਦੇ ਸਨ, ਉਹਨਾਂ ਨੂੰ voice, SMS pack plus data pack ਇਕੱਠਾ ਹੀ ਮਿਲਦਾ ਸੀ। ਪੰਜਵਾਂ ਵੱਡਾ ਬਦਲਾਅ, ਕਾਰਾਂ ਤੇ ਵਪਾਰਕ ਵਾਹਨ ਮਹਿੰਗੇ ਹੋਣਗੇ। ਮਾਰੂਤੀ, ਹੁੰਡਾਈ, ਟਾਟਾ, ਕੀਆ, MG ਕਾਰਾਂ 1 ਜਨਵਰੀ ਤੋਂ ਮਹਿੰਗੀਆਂ ਹੋ ਜਾਣਗੀਆਂ। ਨਾਲ ਦੀ ਨਾਲ ਸਾਈਕਲ ਅਤੇ ਵਪਾਰਕ ਵਾਹਨਾਂ ਦੀਆਂ ਕੀਮਤਾਂ ਦੇ ਵਿੱਚ ਵੀ 2 ਤੋਂ 3% ਦਾ ਵਾਧਾ ਹੋਏਗਾ। ਇਸ ਦਾ ਕਾਰਨ ਇਹ ਹੈ ਕਿ ਕੰਪਨੀਆਂ ਇਹ ਦਲੀਲ ਦੇ ਰਹੀਆਂ ਨੇ ਕਿ ਜਿਹੜੀ ਸਮੱਗਰੀ ਦੀ, ਯਾਨੀ ਕਿ ਸਪੇਅਰ ਪਾਰਟਸ ਦੀ ਕੀਮਤ ਇਸ ਸਾਲ ਵੱਧ ਜਾਏਗੀ। ਛੇਵਾਂ ਵੱਡਾ ਬਦਲਾਅ, ਜੇਕਰ ਤੁਹਾਡਾ ਮੋਬਾਈਲ ਫੋਨ ਪੁਰਾਣਾ ਹੈ ਤਾਂ ਤੁਹਾਡਾ WhatsApp ਨਹੀਂ ਚੱਲੇਗਾ, ਕਿਉਂਕਿ Android 4.4 KitKat ਪੁਰਾਣੇ ਵਰਜ਼ਨ ਤੇ ਕੰਮ ਨਹੀਂ ਕਰੇਗਾ। ਇਸ ਦਾ ਕਾਰਨ ਇਹ ਹੈ ਕਿ ਐਪ ਦਾ ਮੈਟਾ ਹੁਣ ਅਪਡੇਟ ਹੋ ਗਿਆ। ਸੱਤਵਾਂ ਬਦਲਾਅ, ਪ੍ਰਦੂਸ਼ਣ ਦੇ ਨਿਯਮ ਸਖਤ ਹੋਣਗੇ। ਵਾਹਨ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਦੇ ਲਈ 1 ਅਪ੍ਰੈਲ ਤੋਂ ਸਖਤ ਨਿਕਾਸੀ ਮਾਪਦੰਡ ਭਾਰਤ ਸਟੇਜ 7 ਯਾਨੀ BS7 ਲਾਗੂ ਹੋਏਗਾ, ਜਦਕਿ ਪਹਿਲਾਂ BS6 ਮਾਪਦੰਡ ਲਾਗੂ ਹੈ। ਅੱਠਵਾਂ ਵੱਡਾ ਬਦਲਾਅ ਕ੍ਰਿਕਟ ਪ੍ਰੇਮੀਆਂ ਦੇ ਲਈ ਕਾਫੀ ਵੱਡਾ ਮੰਨਿਆ ਜਾ ਰਿਹਾ। ਕ੍ਰਿਕਟ ਦੇ ਦੋ ਵੱਡੇ ਬਦਲਾਅ ਹੋਣਗੇ। ਪਹਿਲਾ ਇਹ, ਕਪਤਾਨ ਕੋਹਲੀ IPL 'ਚ ਵਾਪਸ ਆਉਣਗੇ, ਉਹ RCB ਦੀ ਕਪਤਾਨੀ ਫਿਰ ਤੋਂ ਕਰਨਗੇ। ਦੂਸਰਾ ਵੱਡਾ ਬਦਲਾਅ, ਟੈਸਟ ਟੀਮ ਦੇ ਕਪਤਾਨ ਰੋਹਿਤ ਸ਼ਰਮਾ ਟੈਸਟ ਕ੍ਰਿਕਟ ਤੋਂ ਸੰਨਿਆਸ ਲੈਣਗੇ ਤੇ ਟੀਮ ਨੂੰ ਨਵਾਂ ਕਪਤਾਨ ਮਿਲੇਗਾ। ਨੌਵਾਂ ਬਦਲਾਅ, ਜੇਕਰ ਬੱਚਾ ਪੰਜਵੀਂ ਅਤੇ ਅੱਠਵੀਂ ਦੇ ਵਿੱਚ ਫੇਲ ਹੋ ਜਾਂਦਾ ਹੈ ਤਾਂ ਉਸ ਨੂੰ ਪ੍ਰਮੋਟ ਨਹੀਂ ਕੀਤਾ ਜਾਏਗਾ। ਨੋ ਡਿਟੈਂਸ਼ਨ ਨੀਤੀ ਖਤਮ ਕਰ ਦਿੱਤੀ ਗਈ ਹੈ। ਪਹਿਲਾਂ ਇੱਦਾਂ ਹੁੰਦਾ ਸੀ ਕਿ ਪੰਜਵੀਂ ਅਤੇ ਅੱਠਵੀਂ ਦੇ ਵਿੱਚ ਫੇਲ ਹੋਏ ਵਿਦਿਆਰਥੀਆਂ ਨੂੰ ਅੱਗੇ ਪ੍ਰਮੋਟ ਕਰ ਦਿੱਤਾ ਜਾਂਦਾ ਸੀ, ਪਰ ਹੁਣ ਉਹਨਾਂ ਨੂੰ 2 ਮਹੀਨਿਆਂ ਅੰਦਰ ਦੁਬਾਰਾ ਪ੍ਰੀਖਿਆ ਪਾਸ ਕਰਨ ਦਾ ਮੌਕਾ ਮਿਲੇਗਾ, ਪਰ ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਏਗਾ। ਦਸਵਾਂ ਬਦਲਾਅ, ਕੋਚਿੰਗ ਦੇ ਲਈ ਘੱਟੋ ਘੱਟ ਉਮਰ 16 ਸਾਲ ਹੋਣੀ ਚਾਹੀਦੀ ਹੈ। ਕੋਚਿੰਗ ਸੈਂਟਰ ਦੇ ਵਿੱਚ ਹੁਣ 16 ਸਾਲ ਤੋਂ ਘੱਟ ਉਮਰ ਦੇ ਬੱਚੇ ਨੂੰ ਦਾਖਲਾ ਨਹੀਂ ਮਿਲੇਗਾ ਅਤੇ ਅਜਿਹੇ ਇਸ਼ਤਿਹਾਰ ਜਿਹੜੇ ਗੁੰਮਰਾਹਕੁੰਨ ਨੇ, ਉਹਨਾਂ ਤੇ ਜੁਰਮਾਨਾ ਵੀ ਲੱਗੇਗਾ। ਪਹਿਲਾਂ ਇਹ ਹੁੰਦਾ ਸੀ ਕਿ ਇਸ ਨੂੰ ਲੈ ਕੇ ਕੋਈ ਨਿਯਮ ਤੈਅ ਨਹੀਂ ਕੀਤੇ ਗਏ ਸਨ, ਪਰ ਬੀਤੇ ਕੁਝ ਸਮੇਂ ਤੋਂ ਅਜਿਹੇ ਕੇਸ ਸਾਹਮਣੇ ਆਏ ਕਿ ਹੁਣ ਸਰਕਾਰ ਨੇ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। 11ਵਾਂ ਵੱਡਾ ਬਦਲਾਅ, ਸਾਲ ਦੇ ਵਿੱਚ ਦੋ ਵਾਰ ਯੂਨੀਵਰਸਿਟੀ 'ਚ ਵਿਦਿਆਰਥੀ ਦਾਖਲਾ ਲੈ ਸਕਣਗੇ। 13ਵਾਂ ਵੱਡਾ ਬਦਲਾਅ, ਭਾਰਤ ਵਿੱਚ ਪੜ੍ਹ ਕੇ ਹੁਣ ਤੁਸੀਂ ਵਿਦੇਸ਼ੀ ਕਾਲਜ ਦੀ ਡਿਗਰੀ ਹਾਸਿਲ ਕਰ ਸਕਦੇ ਹੋ। ਪਹਿਲਾਂ ਤੁਹਾਨੂੰ ਡਿਗਰੀ ਹਾਸਿਲ ਕਰਨ ਦੇ ਲਈ ਵਿਦੇਸ਼ ਜਾਣਾ ਪੈਂਦਾ ਸੀ, ਪਰ ਹੁਣ ਤੁਸੀਂ ਭਾਰਤ ਵਿੱਚ ਪੜ੍ਹ ਕੇ ਹੀ ਵਿਦੇਸ਼ੀ ਯੂਨੀਵਰਸਿਟੀ ਦੀ ਡਿਗਰੀ ਹਾਸਿਲ ਕਰ ਸਕਦੇ ਹੋ, ਕਿਉਂਕਿ ਹੁਣ ਵਿਦੇਸ਼ੀ ਯੂਨੀਵਰਸਿਟੀਜ਼ ਦੇ ਨਾਲ ਟਾਈ ਅਪ ਹੋ ਗਿਆ ਤੇ ਸਾਂਝੇ ਕੋਰਸ ਸ਼ੁਰੂ ਕੀਤੇ ਜਾ ਰਹੇ ਨੇ। 13ਵਾਂ ਵੱਡਾ ਬਦਲਾਅ, ਅਗਨੀਵੀਰਾਂ ਦੇ ਲਈ 10% ਰਿਜ਼ਰਵੇਸ਼ਨ। BSF ਦੇ ਵਿੱਚ ਸਾਬਕਾ ਅਗਨੀਵੀਰਾਂ ਨੂੰ 10% ਰਿਜ਼ਰਵੇਸ਼ਨ ਦਿੱਤੀ ਜਾਏਗੀ। ਨਾਲ ਦੀ ਨਾਲ ਉਹਨਾਂ ਨੂੰ ਫਿਜ਼ੀਕਲ ਟੈਸਟ ਅਤੇ ਉਮਰ ਸੀਮਾ ਦੇ ਵਿੱਚ ਵੀ ਛੋਟ ਹੋਏਗੀ। ਪਹਿਲਾਂ ਦੱਸ ਦਈਏ ਕਿ 25% ਅਗਨੀਵੀਰਾਂ ਨੂੰ ਫੌਜ ਵਿੱਚ ਰੈਗੂਲਰ ਪੋਸਟਾਂ ਦਿੱਤੀਆਂ ਜਾ ਰਹੀਆਂ ਨੇ, ਪਰ ਹੁਣ ਉਹਨਾਂ ਨੂੰ BSF ਦੇ ਵਿੱਚ ਵੀ 10% ਰਾਖਵਾਂਕਰਨ ਮਿਲੇਗਾ।